ਸੰਗਤ ਜੀ, ਜਦੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਸਰਹੰਦ ਲਿਆਂਦਾ ਗਿਆ ਤਾਂ ਉਸ ਸਮੇਂ ਵਜ਼ੀਰ ਖਾਂ ਨੇ ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਣ ਦਾ ਆਦੇਸ਼ ਦੇ ਦਿੱਤਾ। ਸੰਗਤ ਜੀ, ਇੰਨੀ ਠੰਡ ਵਿੱਚ ਨਾ ਹੀ ਤਨ ਨੂੰ ਢੱਕਣ ਲਈ ਕੋਈ ਕੱਪੜਾ ਦਿੱਤਾ ਗਿਆ ਤੇ ਨਾ ਹੀ ਕੁਝ ਖਾਣ ਲਈ ਦਿੱਤਾ ਗਿਆ। ਇਹਨਾਂ ਜ਼ਾਲਮਾਂ ਦੇ ਵਿੱਚ ਸੰਗਤ ਜੀ ਉਸ ਸਮੇਂ ਕੋਈ ਆਪਣਾ ਵੀ ਸੀ, ਜਿਨ੍ਹਾਂ ਨੂੰ ਆਪਾਂ ਕਦੇ ਵੀ ਭੁੱਲ ਨਹੀਂ ਸਕਦੇ, ਅਮਰ ਸ਼ਹੀਦ baba moti ram mehra ji। ਸੰਗਤ ਜੀ, baba moti ram mehra ji Sirhind ਦੇ ਨਵਾਬ ਕੋਲ ਨੌਕਰੀ ਕਰਦੇ ਸੀ। ਹਿੰਦੂ ਕੈਦੀਆਂ ਨੂੰ ਪ੍ਰਸ਼ਾਦਾ ਛਕਾਉਣ ਦਾ ਕੰਮ ਕਰਿਆ ਕਰਦੇ ਸੀ। ਸੰਗਤ ਜੀ, ਜਦੋਂ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੇਖਿਆ ਤਾਂ ਉਹ ਬਹੁਤ ਹੀ ਭਾਵੁਕ ਹੋ ਗਏ ਤੇ ਅੱਖਾਂ ਵਿੱਚੋਂ ਹੰਝੂ ਆ ਗਏ। ਸੰਗਤ ਜੀ, ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰੀ ਜੀ ਕੋਲੋਂ ਲੰਗਰ ਛਕਾਉਣ ਦੀ ਸੇਵਾ ਲਈ ਬੋਲਦੇ ਨੇ ਤਾਂ ਮਾਤਾ ਗੁਜਰੀ ਜੀ ਮਨ੍ਹਾ ਕਰ ਦਿੰਦੇ ਨੇ ਕਿ ਜ਼ਾਲਮਾਂ ਦੇ ਘਰ ਦਾ ਅਸੀਂ ਇੱਕ ਦਾਣਾ ਵੀ ਨਹੀਂ ਛਕਾਂਗੇ। ਸੰਗਤ ਜੀ, ਜਦੋਂ ਮੋਤੀ ਰਾਮ ਮਹਿਰਾ ਜੀ ਨੌਕਰੀ ਖਤਮ ਕਰਕੇ ਘਰ ਜਾਂਦੇ ਨੇ ਤਾਂ ਪ੍ਰਸ਼ਾਦਾ ਛਕਣ ਲੱਗਦੇ ਨੇ, ਤਾਂ ਪ੍ਰਸ਼ਾਦਾ ਛਕਦੇ ਛਕਦੇ ਭੁੱਬਾਂ ਮਾਰ ਮਾਰ ਕੇ ਰੋਂਦੇ ਨੇ। ਮੋਤੀ ਰਾਮ ਮਹਿਰਾ ਜੀ ਨੂੰ ਰੋਂਦਾ ਦੇਖ ਉਹਨਾਂ ਦੇ ਮਾਤਾ ਜੀ ਪੁੱਛਦੇ ਨੇ ਕਿ ਕੀ ਹੋਇਆ, ਕਿਉਂ ਰੋ ਰਿਹਾ ਹੈ? ਤਾਂ ਮੋਤੀ ਰਾਮ ਮਹਿਰਾ ਜੀ ਦੱਸਦੇ ਨੇ ਜੋ ਵੀ ਉਹਨਾਂ ਠੰਡੇ ਬੁਰਜ ਵਿੱਚ ਦੇਖਿਆ ਸੀ ਕਿ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਕੁਝ ਵੀ ਖਾਣ ਲਈ ਨਹੀਂ ਦਿੱਤਾ ਗਿਆ ਅਤੇ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ ਤੇ ਨਾ ਹੀ ਤਨ ਢੱਕਣ ਲਈ ਕੋਈ ਕੱਪੜਾ ਦਿੱਤਾ ਗਿਆ। ਮੋਤੀ ਰਾਮ ਮਹਿਰਾ ਜੀ ਦੱਸਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਵਸਤਰ ਝਾੜੀਆਂ ਕੰਡੇ ਲੱਗ ਲੱਗ ਕੇ ਪਾੜ ਚੁੱਕੇ ਨੇ ਤੇ ਨੰਗੇ ਪੈਰ ਚੱਲ ਕੇ ਪੈਰਾਂ ਉੱਪਰ ਛਾਲੇ ਹੋਏ ਨੇ ਤੇ ਸੰਗਤ ਜੀ ਠੰਡ ਇੰਨੀ ਸੀ ਕਿ ਜ਼ਖਮ ਆਕੜੇ ਪਏ ਸੀ, ਪਰ ਉਹਨਾਂ ਦੇ ਚਿਹਰੇ ਤੇ ਸੰਗਤ ਜੀ ਕੋਈ ਵੀ ਖੌਫ ਜਾਂ ਡਰ ਨਹੀਂ ਸੀ ਦੇਖਿਆ, ਬਸ ਹਿੰਮਤ ਤੇ ਹੌਸਲਾ ਦੇਖ ਕੇ ਆਇਆ ਹਾਂ। ਇਹ ਸੁਣ ਕੇ ਮਾਤਾ ਜੀ ਬੋਲਦੇ ਨੇ ਕਿ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸੰਗਤ ਜੀ, ਫਿਰ ਮੋਤੀ ਰਾਮ ਮਹਿਰਾ ਜੀ ਕਹਿੰਦੇ ਨੇ ਕਿ ਮੈਂ ਖਾਣੇ ਲਈ ਪੁੱਛਿਆ ਸੀ ਪਰ ਉਹਨਾਂ ਨੇ ਮਨਾ ਕਰ ਦਿੱਤਾ ਹੈ। ਉਸੇ ਸਮੇਂ ਸੰਗਤ ਜੀ baba moti ram mehra ji ਦੇ ਪਤਨੀ ਆਪਣੇ ਗਹਿਣੇ ਕੱਢ ਕੇ ਲਿਆਉਂਦੇ ਨੇ ਕਿ ਮੁਗਲ ਸਿਪਾਹੀ ਟਕੇ ਟਕੇ ਤੇ ਵਿਕਦੇ ਨੇ, ਤੁਸੀਂ ਇਹ ਉਹਨਾਂ ਨੂੰ ਦੇ ਦਿਓ ਤੇ ਮੈਂ ਤੁਹਾਨੂੰ ਦੁੱਧ ਗਰਮ ਕਰਕੇ ਦਿੰਦੀ ਹਾਂ, ਤੁਸੀਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਛਕਾ ਕੇ ਆਓ, ਉਹਨਾਂ ਦੀ ਸੇਵਾ ਕਰਨੀ ਬਹੁਤ ਹੀ ਜ਼ਰੂਰੀ ਹੈ। ਫਿਰ ਮੋਤੀ ਰਾਮ ਮਹਿਰਾ ਜੀ ਵਾਪਸ ਠੰਡੇ ਬੁਰਜ ਵਿੱਚ ਜਾਂਦੇ ਨੇ। ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਤਾਂ ਉਹ ਉਹਨਾਂ ਨੂੰ ਗਹਿਣੇ ਦੇ ਕੇ ਅੰਦਰ ਜਾਂਦੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਗਰਮ-ਗਰਮ ਦੁੱਧ ਛਕਾਉਂਦੇ ਨੇ। ਸੰਗਤ ਜੀ, 3 ਰਾਤਾਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਠੰਡੇ ਬੁਰਜ ਵਿੱਚ ਰਹੇ ਤੇ ਤਿੰਨੋਂ ਦਿਨ ਹੀ ਮੋਤੀ ਰਾਮ ਮਹਿਰਾ ਜੀ ਨੇ ਉਹਨਾਂ ਨੂੰ ਦੁੱਧ ਛਕਾਉਣ ਦੀ ਸੇਵਾ ਨਿਭਾਈ।
ਫਿਰ ਜਦੋਂ ਸੰਗਤ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ, ਤਾਂ ਉਹਨਾਂ ਦੀ ਸ਼ਹਾਦਤ ਮੋਤੀ ਰਾਮ ਮਹਿਰਾ ਜੀ ਆਪਣੇ ਅੱਖੀਂ ਦੇਖਦੇ ਨੇ। ਮੋਤੀ ਰਾਮ ਮਹਿਰਾ ਜੀ ਨੇ ਹੀ ਸੰਗਤ ਜੀ ਟੋਡਰਮੱਲ ਜੀ ਨਾਲ ਮਿਲ ਕੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਲੱਕੜਾਂ ਦਾ ਪ੍ਰਬੰਧ ਵੀ ਕੀਤਾ ਸੀ। ਫਿਰ ਸੰਗਤ ਜੀ ਗੰਗੂ ਪਾਪੀ ਦੇ ਚਾਚੇ ਦਾ ਮੁੰਡਾ ਪੰਮਾ, ਜੋ ਕਿ ਵਜ਼ੀਰ ਖਾਂ ਕੋਲ ਹੀ ਨੌਕਰੀ ਕਰਦਾ ਸੀ, ਉਹੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਮੋਤੀ ਰਾਮ ਮਹਿਰਾ ਜੀ ਦੀ ਚੁਗਲੀ ਕਰਦਾ ਹੈ ਕਿ ਇਸ ਨੇ ਹੀ ਤੇਰੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਇਹਨੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਮਦਦ ਕੀਤੀ ਹੈ। ਫਿਰ ਸੰਗਤ ਜੀ ਵਜ਼ੀਰ ਖਾਂ ਉਸ ਦੀਆਂ ਗੱਲਾਂ ਵਿੱਚ ਆ ਕੇ ਮੋਤੀ ਰਾਮ ਮਹਿਰਾ ਜੀ ਨੂੰ ਦਰਬਾਰ ਵਿੱਚ ਬੁਲਾਇਆ ਜਾਂਦਾ ਹੈ। ਹੰਕਾਰਿਆ ਵਜ਼ੀਰ ਖਾਂ ਉਸ ਨੂੰ ਵੀ ਧਰਮ ਬਦਲਣ ਲਈ ਬੋਲਦਾ ਹੈ। ਬੋਲਦਾ ਹੈ ਕਿ ਮੁਸਲਮਾਨ ਬਣ ਜਾਓ ਤਾਂ ਤੁਹਾਨੂੰ ਮਾਫ ਕਰ ਦਿੱਤਾ ਜਾਊਗਾ ਤੇ ਤੇਰੇ ਪਰਿਵਾਰ ਨੂੰ ਵੀ ਬਖਸ਼ ਦੇਵਾਂਗੇ। ਸੰਗਤ ਜੀ, ਇਹ ਸੁਣ ਕੇ ਮੋਤੀ ਰਾਮ ਮਹਿਰਾ ਜੀ ਕਹਿੰਦੇ ਨੇ, ਜਦੋਂ ਛੋਟੇ ਛੋਟੇ ਸਾਹਿਬਜ਼ਾਦੇ ਨਹੀਂ ਡੋਲੇ ਤਾਂ ਮੈਂ ਤਾਂ ਫਿਰ ਵੀ ਜਵਾਨ ਹਾਂ, ਮੈਂ ਕਿਵੇਂ ਡੋਲ ਜਾਵਾਂ। ਉਸ ਸਮੇਂ ਉਹਨਾਂ ਨੇ ਬਿਲਕੁਲ ਹੀ ਸਾਫ਼ ਮਨ੍ਹਾ ਕਰ ਦਿੱਤਾ। ਵਜ਼ੀਰ ਖਾਂ ਗੁੱਸੇ ਵਿੱਚ ਆ ਕੇ ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਸਰਹੰਦ ਦੇ ਤੇਲੀ ਬਾਜ਼ਾਰ ਵਿੱਚ ਲਿਆਉਣ ਲਈ ਬੋਲਦਾ ਹੈ। ਉਸ ਸਮੇਂ ਸੰਗਤ ਜੀ ਉੱਥੇ ਬਹੁਤ ਵੱਡੇ ਵੱਡੇ ਕੋਹਲੂ ਲੱਗੇ ਹੋਏ ਸੀ। ਉਸ ਸਮੇਂ ਸੰਗਤ ਜੀ ਮੋਤੀ ਰਾਮ ਮਹਿਰਾ ਜੀ ਨੂੰ ਫਿਰ ਪੁੱਛਿਆ ਜਾਂਦਾ ਹੈ ਕਿ ਇੱਕ ਵਾਰ ਫਿਰ ਸੋਚ ਲਾ, ਪਰ ਮੋਤੀ ਰਾਮ ਮਹਿਰਾ ਜੀ ਫਿਰ ਮਨ੍ਹਾ ਕਰ ਦਿੰਦੇ ਨੇ। ਫਿਰ ਜ਼ਾਲਮਾਂ ਨੇ ਸੰਗਤ ਜੀ ਮੋਤੀ ਰਾਮ ਮਹਿਰਾ ਜੀ ਦੇ ਸਾਹਮਣੇ ਉਹਨਾਂ ਦੇ ਪੁੱਤਰ ਨੂੰ ਕੋਹਲੂ ਵਿੱਚ ਪਾਇਆ ਗਿਆ। ਪੈਰਾਂ ਤੋਂ ਪਾ ਕੇ ਕੋਹਲੂ ਫੇਰਿਆ ਜਾਂਦਾ ਹੈ। ਜਿਉਂ-ਜਿਉਂ ਸਰੀਰ ਅੱਗੇ ਜਾਂਦਾ ਹੈ, ਪੀਸਿਆ ਜਾਂਦਾ ਹੈ ਤੇ ਖੂਨ ਦੀਆਂ ਤਤੀਰੀਆਂ ਮੋਤੀ ਰਾਮ ਮਹਿਰਾ ਜੀ ਦੇ ਮੂੰਹ ਉੱਪਰ ਵੱਜਦੀਆਂ ਨੇ। ਫਿਰ ਇੱਕ ਵਾਰ ਸੰਗਤ ਜੀ ਮੋਤੀ ਰਾਮ ਮਹਿਰਾ ਜੀ ਨੂੰ ਪੁੱਛਿਆ ਜਾਂਦਾ ਹੈ ਕਿ ਮੰਨ ਜਾ, ਤੇਰਾ ਬਾਕੀ ਪਰਿਵਾਰ ਬਚ ਜਾਵੇਗਾ। ਪਰ ਮੋਤੀ ਰਾਮ ਮਹਿਰਾ ਜੀ ਦੇ ਚਿਹਰੇ ਤੇ ਬਿਲਕੁਲ ਵੀ ਸੰਗਤ ਜੀ ਡਰ ਨਹੀਂ ਸੀ। ਉਹ ਚੁੱਪ ਕਰਕੇ ਖੜੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹੇ। ਮੋਤੀ ਰਾਮ ਮਹਿਰਾ ਜੀ ਦੇ ਸਾਹਮਣੇ ਹੀ ਸੰਗਤ ਜੀ ਉਹਨਾਂ ਦੇ ਬੱਚੇ ਨੂੰ ਪੀਸ ਦਿੱਤਾ ਜਾਂਦਾ ਹੈ ਤੇ ਫਿਰ ਉਹਨਾਂ ਦੀ ਮਾਤਾ ਜੀ ਨੂੰ ਵੀ ਪੀਸਿਆ ਜਾਂਦਾ ਹੈ। ਉਹਨਾਂ ਸਾਹਮਣੇ ਹੌਲੀ-ਹੌਲੀ ਪੀਸਿਆ ਜਾ ਰਿਹਾ ਹੈ ਤੇ ਨਾਲ-ਨਾਲ ਹਾਲੇ ਵੀ ਡਰਾਵੇ ਦਿੱਤੇ ਜਾ ਰਹੇ ਨੇ ਕਿ ਹਜੇ ਵੀ ਸੋਚ ਲਾ, ਪਰ ਮੋਤੀ ਰਾਮ ਮਹਿਰਾ ਜੀ ਉਹਨਾਂ ਦੀ ਇੱਕ ਨਹੀਂ ਸੁਣਦੇ। ਫਿਰ ਸੰਗਤ ਜੀ ਉਹਨਾਂ ਦੀ ਧਰਮ ਪਤਨੀ ਨੂੰ ਪੀਸਿਆ ਜਾਂਦਾ ਹੈ ਤੇ ਫਿਰ ਆਖਿਰ ਵਿੱਚ ਮੋਤੀ ਰਾਮ ਮਹਿਰਾ ਜੀ ਨੂੰ ਪੈਰਾਂ ਵੱਲੋਂ ਪਾ ਕੇ ਬਹੁਤ ਹੀ ਬੇਰਹਿਮੀ ਨਾਲ ਪੀਸਿਆ ਜਾਂਦਾ ਹੈ। ਇਸ ਤਰ੍ਹਾਂ ਸੰਗਤ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਦੁੱਧ ਪਿਲਾਉਣ ਦੀ ਸੇਵਾ ਬਦਲੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਸੰਗਤ ਜੀ, ਸਾਨੂੰ ਉਹਨਾਂ ਦੀ ਲਾਸਾਨੀ ਸ਼ਹੀਦੀ ਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ ਹੈ ਤੇ ਉਹਨਾਂ ਦੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਪਰਿਵਾਰ ਦੀ ਸੇਵਾ ਕੀਤੀ। ਤੇ ਸੰਗਤ ਜੀ, ਉਹ ਗਲਾਸ ਵੀ ਮੌਜੂਦ ਨੇ ਜਿਨ੍ਹਾਂ ਨਾਲ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਛਕਿਆ ਸੀ, ਜੋ ਕਿ ਆਪਾਂ ਵੀਡੀਓ ਦੇ ਵਿੱਚ ਦਰਸ਼ਨ ਕੀਤੇ ਨੇ। ਤੇ ਹੁਣ ਜਿਸ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਗਿਆ ਸੀ। ਤੇ ਸੰਗਤ ਜੀ, ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਹਮੇਸ਼ਾ ਹੀ ਆਪਣੇ ਦਿਲ ਵਿੱਚ ਯਾਦ ਰੱਖਣਾ ਚਾਹੀਦਾ ਹੈ। ਤੇ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ ਤੇ ਉਹਨਾਂ ਦੇ ਗੁਰਦੁਆਰਾ ਸਾਹਿਬ ਵੀ ਜ਼ਰੂਰ ਹੋ ਕੇ ਆਉਣਾ ਚਾਹੀਦਾ ਹੈ।